ਇੱਕ ਬੱਚੇ ਦੇ ਬੇਰਹਿਮੀ ਦੇ ਕਤਲ ਦੇ ਮਾਮਲੇ 'ਚ ਜਿਸ ਤਰੀਕਾ ਕਾਰ ਨਾਲ ਉਹ ਕਤਲ ਹੋਇਆ ਤੇ ਜਿਸ ਤਰੀਕੇ ਕਾਰ ਨਾਲ ਉਹ ਬੱਚੇ ਨਾਲ ਮਤਲਬ ਜੋ ਸਥਿਤੀ ਵਾਪਰੀ, ਬਹੁਤ ਮੰਦਭਾਗੀ। ਪ੍ਰਵਾਸੀ ਮਜ਼ਦੂਰਾਂ ਨੂੰ, ਲੇਬਰ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਬਾਹਰ ਕੱਢਣ ਦੀ ਇੱਕ ਕਵਾਇਦ ਜ਼ੋਰ ਫੜ ਗਈ। ਕੋਈ ਨਹੀਂ ਪੁੱਛਦਾ। ਹੁਣ ਇਸ ਨੁਕਤੇ ਦੇ ਉੱਤੇ ਪੰਜਾਬ ਕਈ ਖੰਡਾਂ 'ਚ ਵੰਡਿਆ ਹੋਇਆ ਨਜ਼ਰ ਆ ਰਿਹਾ। ਇੱਥੇ ਕੰਮ ਤਾਂ ਕਰਨ, ਪਰ ਇਹ ਇੱਥੇ ਦੇ ਵੋਟਰ ਨਹੀਂ ਹੋਣੇ ਚਾਹੀਦੇ। ਹੁਣ ਤਾਂ ਜੀ ਇਹ ਸਾਡੀਆਂ ਰਗਾਂ 'ਚ ਬੈਠ ਗਏ। ਹਲਕੇ ਅਜਿਹੇ ਨੇ ਜਿੱਥੇ ਪੰਜਾਬ ਤੋਂ ਬਾਹਰੀ ਲੋਕ ਜੇ ਚਾਹਣ ਤਾਂ ਉਹ ਜਿਹਨੂੰ ਚਾਹਣ ਉਹਨੂੰ ਜਿਤਾ ਸਕਦੇ, ਜੇ ਸਾਰੇ ਇੱਕ ਪਾਸੇ ਪੈ ਜਾਣ। ਪੰਜਾਬ ਦੇ ਵਿੱਚ ਵਸਦਾ ਸਾਰਾ ਭਾਈਚਾਰਾ ਪੰਜਾਬੀਆਂ ਦੇ ਨਾਤੇ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅੱਜ ਅਹਿਮ ਪਹਿਲੂ ਇਹ ਬਣਦਾ ਜਾ ਰਿਹਾ ਹੈ ਕਿ ਪੰਜਾਬ ਹੜ੍ਹ ਦੀ ਸਥਿਤੀ 'ਚੋਂ ਉੱਭਰ ਰਿਹਾ ਹੈ, ਹੜ੍ਹ ਦੇ ਹਾਲਾਤ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਪਰ ਇੱਥੇ ਸਿਆਸੀ ਸੈਲਾਨੀ ਅਚਾਨਕ ਬਹੁਤ ਵੱਧ ਗਏ ਨੇ। ਪੰਜਾਬ ਦੇ ਵਿੱਚ ਸਿਆਸੀ ਹੜ੍ਹ ਟੂਰਿਜ਼ਮ ਦੇ ਵਿੱਚ ਬਹੁਤ ਵਾਧਾ ਹੋਇਆ। ਜੀ ਹਾਂ, ਤੁਸੀਂ ਸਹੀ ਪਛਾਣ ਰਹੇ ਹੋ। ਕੋਈ ਦੋ ਰਾਏ ਨਹੀਂ ਕਿ ਪੰਜਾਬ ਦੇ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਪੰਜਾਬੀਆਂ ਨੇ ਦਿਲ ਤਾਂ ਖੋਲ੍ਹਿਆ ਹੀ ਖੋਲ੍ਹਿਆ, ਪੰਜਾਬੀਆਂ ਨੇ ਆਪਣੀ ਹਿੰਮਤ, ਜਜ਼ਬਾ, ਏਕੇ ਦਾ ਪ੍ਰਗਟਾਵਾ ਤਾਂ ਕੀਤਾ ਹੀ ਕੀਤਾ। ਆਲੇ ਦੁਆਲੇ ਤੋਂ ਗੁਆਂਢੀ ਸੂਬੇ ਵੀ ਆਏ, ਹੋਰ ਭਾਈਚਾਰੇ ਦੇ ਲੋਕ ਵੀ ਆਏ, ਇੱਥੋਂ ਤੱਕ ਕਿ ਯੂਪੀ ਖੇਤਰ ਤੋਂ ਮੁਸਲਿਮ ਭਾਈਚਾਰਾ ਵੀ ਇੱਥੇ ਤੱਕ ਬੋੜਿਆ। ਸੋ ਇਹ ਸਾਰਾ ਜਿਹੜੀ ਸਾਂਝੀਵਾਲਤਾ ਦਾ ਸੁਨੇਹਾ ਗਿਆ ਇਹ ਹੜ੍ਹਾਂ ਦੇ ਵਿੱਚ, ਉਹ ਤਾਂ ਇੱਕ ਸਾਡੀ ਭਾਈਚਾਰਕ ਪਹਿਲੂ ਹੈ। ਪਰ ਜਿਹੜਾ ਦੂਸਰਾ ਪੱਖ ਹੈ ਉਹ ਹੈ ਜੀ ਸਿਆਸੀ ਸੈਲਾਨੀਆਂ ਦਾ। ਪਾਣੀ ਦੇ ਵਿੱਚ ਡੁੱਬੇ ਪਿੰਡਾਂ ਤੱਕ, ਲੋਕਾਂ ਤੱਕ ਸਥਾਨਕ ਲੀਡਰਾਂ ਨੇ ਜਾ ਕੇ ਵੀ ਪਹੁੰਚ ਪਰੋਚ ਕੀਤੀ, ਕੋਈ ਦੋ ਰਾਏ ਨਹੀਂ। ਸਰਕਾਰ ਦੀ ਨਲਾਇਕੀ, ਫੇਲੀਅਰ, ਕਮਜ਼ੋਰੀਆਂ ਉਹ ਇੱਕ ਪਾਸੇ, ਲੋਕਲ ਐਮਐਲਏ, ਸਾਬਕਾ ਮੰਤਰੀ, ਮੌਜੂਦਾ ਮੰਤਰੀ, ਹੈ ਨਾ, ਹੋਰ ਪਾਰਟੀਆਂ ਦੇ ਲੀਡਰ, ਪਾਰਟੀਆਂ ਦੇ ਸਥਾਨਕ ਪ੍ਰਧਾਨ, ਹਲਕਾ ਇੰਚਾਰਜ, ਸਾਰੇ ਆਪਣੇ ਆਪਣੇ ਪੱਧਰ ਤੇ, ਚਾਹੇ ਉਹ ਸੋਸ਼ਲ ਮੀਡੀਆ ਕਰਕੇ ਦੇਖਣ ਦੀ ਕੋਸ਼ਿਸ਼ ਕਰਦੇ ਸੀ, ਚਾਹੇ ਉਹ ਮੀਡੀਆ ਕਰਕੇ ਦੇਖਣ ਦੀ ਕੋਸ਼ਿਸ਼ ਕਰਦੇ ਸੀ, ਚਾਹੇ ਉਹ ਵੋਟਾਂ ਕਰਕੇ ਕੋਸ਼ਿਸ਼ ਕਰਦੇ ਸੀ, ਚਾਹੇ ਉਹਨਾਂ ਦੀ ਉਸ ਖੇਤਰ ਨਾਲ ਸਾਂਝ ਹੈ ਚਿਰਾਂ ਦੀ ਉਹਦੇ ਕਰਕੇ ਕਰਦੇ ਸੀ, ਪਰ ਉਹਨਾਂ ਨੇ ਕੀਤੀ। ਉੱਥੋਂ ਤੱਕ ਠੀਕ ਹੈ, ਕਿਉਂਕਿ ਉਹ ਸਾਡੇ ਨੇ, ਇਸ ਖੇਤਰ ਦੇ ਨੇ, ਜਿੱਤਣ ਹਾਰਨ ਅਸੀਂ ਉਹਨਾਂ ਨਾਲ ਨਾਰਾਜ਼ਗੀ ਰੱਖੀਏ, ਗੁੱਸਾ ਰੱਖੀਏ, ਗਿਲਾ ਰੱਖੀਏ, ਸਾਰਾ ਪੰਜਾਬ ਇੱਕ ਹੈ। ਪਰ ਮੈਂ ਗੱਲ ਕਰ ਰਿਹਾ ਪੰਜਾਬ ਤੇ ਬਾਹਰੋਂ ਆ ਰਹੇ ਸਿਆਸੀ ਟੂਰਿਜ਼ਮ ਦੀ।
ਬਿਲਕੁਲ ਜੀ, ਸੱਤਾਧਾਰੀ ਧਿਰ ਕੰਨੀ ਜੇ ਝਾਤ ਮਾਰੋ ਤਾਂ ਇੱਥੋਂ ਅਚਾਨਕ ਹੜ੍ਹਾਂ ਦੇ ਦੌਰਾਨ ਭਗੌੜੇ ਹੋ ਗਏ ਸੀ ਦਿੱਲੀ ਵਾਲੇ। ਤੇ ਫਿਰ ਪਰਤੇ, ਜਦੋਂ ਮਾੜਾ ਜਿਹਾ ਲੱਗਿਆ ਕਿ ਹੁਣ ਜਾਇਆ ਹੀ ਹੈ, ਜ਼ਿਆਦਾ ਬਦਨਾਮੀ ਹੋ ਰਹੀ ਹੈ ਜਾਂ ਚਲੋ ਹੁਣ ਇੱਟਾਂ ਰੋੜੇ ਵੱਜਣ ਵਾਲੀ ਸਥਿਤੀ ਨਹੀਂ ਹੈਗੀ, ਫਿਰ ਆਏ ਸਰਕਾਰੀ ਕਿਸ਼ਤੀ ਦੇ ਵਿੱਚ ਝੂਟੇ ਲਏ, ਕੀ ਮਨੀਸ਼ ਸਿਸੋਦੀਆ, ਕੀ kejriwal ਤੇ ਕੀ ਹੋਰ। ਇਸੇ ਤਰ੍ਹਾਂ congress ਦੇ ਭੂਪੇਸ਼ ਬਘੇਲ ਪਹਿਲਾਂ ਆ ਗਏ ਤੇ ਹੁਣ ਸਭ ਤੋਂ ਅਖੀਰ ਜੇ ਦੇ ਵਿੱਚ ਰਾਹੁਲ ਗਾਂਧੀ ਆਏ। ਚਲੋ ਰਾਹੁਲ ਗਾਂਧੀ ਨਾਲ ਤਾਂ ਹੁਣ ਕਈ ਤਰ੍ਹਾਂ ਦੇ ਸਵਾਲ ਵੀ ਜੁੜ ਗਏ, ਖਾਸ ਕਰਕੇ ਸਰੋਪਾਓ ਦਾ ਮਸਲਾ, ਖਾਸ ਕਰਕੇ ਉਹਨਾਂ ਦਾ ਨਾਂ ਲੈ ਕੇ ਕੀਤੀ ਅਰਦਾਸ ਦਾ ਮਸਲਾ। ਸ਼੍ਰੋਮਣੀ ਕਮੇਟੀ ਕਹਿੰਦੀ ਵੀ ਕਿ ਜਦੋਂ ਇਹ ਤੈਅ ਹੋ ਗਿਆ ਕਿ ਸਿਆਸੀ ਧਿਰਾਂ ਨੂੰ ਗੁਰੂ ਦੀ ਹਾਜ਼ਰੀ ਵਿੱਚ ਆਪਾਂ ਸਰੋਪਾਓ ਨਹੀਂ ਦੇਣੇ, ਹੈ ਨਾ, ਤੇ ਇੱਥੇ ਮਹਾਂਪੁਰਸ਼ਾਂ ਨੂੰ, ਸੰਤਾਂ ਮਹਾਤਮਾ ਨੂੰ ਉਹਨਾਂ ਨੂੰ ਦਿੱਤੇ ਜਾ ਸਕਦੇ ਨੇ। ਕੁਝ ਤਰ੍ਹਾਂ ਕਹਿੰਦੀਆਂ ਪਹਿਲਾਂ ਤੁਸੀਂ ਮੋਦੀ ਨੂੰ ਵੀ ਦਿੰਦੇ ਸੀ ਵੀ, ਫਿਰ ਕੁਝ ਤਰ੍ਹਾਂ ਕਹਿੰਦੀਆਂ ਵੀ ਦੇਖੋ ਵੀ ਇਹ ਤਾਂ ਰਾਹੁਲ ਗਾਂਧੀ ਤਾਂ ਉਸ ਸਮੇਂ ਤੋਂ ਬਾਅਦ ਜੰਮਿਆ ਜਦੋਂ 84 ਨਹੀਂ ਹੋਇਆ ਸੀ। ਕੁਝ ਤਰ੍ਹਾਂ ਕਹਿੰਦੀ ਜਦੋਂ ਆਪਾਂ ਤੈਅ ਕੀਤਾ ਕਿ ਕਾਂਗਰਸੀਆਂ ਨੂੰ ਖਾਸ ਕਰਕੇ ਜਿਹੜਾ ਗਾਂਧੀ ਪਰਿਵਾਰ ਚੋਂ ਆਉਂਦਾ ਕੋਈ ਉਹਨੂੰ ਤਾਂ ਨਹੀਂ ਦੇਣਾ, ਫਿਰ ਇਹ ਘਟਨਾ ਕਿਉਂ ਵਾਪਰੀ? ਇਸ ਦੇ ਉੱਤੇ ਹੁਣ ਮੰਥਨ ਜਾਰੀ ਹੈ, ਫਿਰ ਅਰਦਾਸ ਨੂੰ ਲੈ ਕੇ ਵੀ। ਪਰ ਇੱਕ ਹੈ ਕੇਂਦਰ ਦੀ ਸੱਤਾਧਾਰੀ ਧਿਰ ਭਾਜਪਾ। ਜਦੋਂ ਪੰਜਾਬ 'ਚ ਅਜੇ ਹੜ੍ਹ ਨਹੀਂ ਆਏ ਸੀ ਤਾਂ aamadmiparty ਦੀ ਸਰਕਾਰ ਔਰ ਭਾਜਪਾ ਆਹਮੋ ਸਾਹਮਣੇ ਸੀ। ਮਸਲਾ ਸੀ ਪਿੰਡਾਂ ਦੇ ਵਿੱਚ ਲਾਏ ਜਾ ਰਹੇ bjp ਵੱਲੋਂ ਕੈਂਪਾਂ ਦਾ। ਕਹਿੰਦੇ ਜੀ bjp ਪਿੰਡ-ਪਿੰਡ ਪਹੁੰਚ ਰਹੀ ਹੈ ਜੀ, ਮੋਦੀ ਦੀਆਂ ਯੋਜਨਾਵਾਂ ਦਾ ਪ੍ਰਚਾਰ ਕਰ ਰਹੀ ਹੈ ਜੀ, ਮੋਦੀ ਦੇ ਬਾਰੇ ਦੱਸ ਰਹੀ ਹੈ ਜੀ ਤੇ ਪਿੰਡਾਂ 'ਚ ਘੁਸਪੈਠ ਹੋ ਗਈ ਜੀ, bjp ਸੰਨ੍ਹ ਲਾ ਗਈ ਜੀ। ਤੇ aamadmiparty ਨੇ ਇਹਦੇ ਤੇ ਖਾਸੀ ਸਖਤੀ ਕੀਤੀ, ਫੜੋ ਫੜੀ ਵੀ ਸ਼ੁਰੂ ਕਰਤੀ, ਰੋਕ ਰਕਈਆ ਵੀ ਸ਼ੁਰੂ ਕਰਤਾ। ਕੁਝ ਤਰ੍ਹਾਂ ਕਹਿੰਦੀ ਇਹਦੇ ਨਾਲ bjp ਦੀ ਚਰਚਾ ਹੋਣ ਲੱਗ ਪਈ ਵੱਧ, ਜਦੋਂ ਤੁਸੀਂ ਫੜੋਗੇ ਤਾਂ ਲੋਕਾਂ ਦੀ ਲੋਕਾਂ ਨੂੰ ਲੱਗੂਗਾ ਸਾਡੇ ਲਈ ਪਤਾ ਨਹੀਂ ਕੀ ਦੇਣ ਆ ਰਹੇ ਸੀ ਉਹ, ਇਹਨਾਂ ਨੇ ਰੋਕਤੇ ਜੀ। ਪਰ ਇਹ ਸਭ ਦੇ ਦਰਮਿਆਨ ਹੜ੍ਹਾਂ ਨੇ ਪੰਜਾਬ ਨੂੰ ਘੇਰ ਲਿਆ। ਅਜੇ ਤਾਂ ਉਹਦੇ ਉੱਤੇ ਲਗਾਤਾਰ ਸਵਾਲ ਖੜ੍ਹਾ ਕਿ ਨਾ ਕੋਈ ਧਿਰ ਦੀ ਮੰਗ ਹੈ, ਨਾ ਕੋਈ ਧਿਰ ਦੀ ਪਹਿਲ ਕਦਮੀ ਕਰ ਰਿਹਾ ਕਿ ਹੜ੍ਹ ਕੁਦਰਤੀ ਸੀ, ਇਹ ਹੜ੍ਹ ਮਨੁੱਖੀ ਕੁਤਾਹੀ ਚੋਂ ਸੀ, ਇਹ ਸਾਜ਼ਿਸ਼ ਚੋਂ ਸੀ। ਇਹਨਾਂ ਤਿੰਨਾਂ ਨੁਕਤਿਆਂ ਦਾ ਜਵਾਬ ਦੇਣ ਦੀ ਕੋਈ ਤਿਆਰੀ ਨਹੀਂ ਕਰ ਰਿਹਾ, ਨਾ ਕੋਈ ਮੰਗ ਰਿਹਾ। ਪਰ bjp ਜਿਸ ਕਦਰ ਚਰਚਾ ਸੀ ਹੜ੍ਹਾਂ ਤੋਂ ਬਾਅਦ ਸੱਤਾਧਾਰੀ ਧਿਰ ਕੀ congress ਕੀ akalidal ਕਿਹਨੂੰ ਲੱਗਾ ਕਿ ਲੈ ਵੀ bjp ਤਾਂ ਹੋ ਗਈ ਕਿਨਾਰੇ। ਬਿਲਕੁਲ ਜੀ, ਕੈਂਪ ਲਾਉਣ ਵਾਲੇ ਕਿਤੇ ਲੱਭੇ ਨਹੀਂ। bjp ਦੇ ਉਹ ਲੀਡਰ ਜਿਹੜੇ ਮਤਲਬ ਕੇਂਦਰੀ ਮੰਤਰੀ ਆਏ ਸ਼ਿਵਰਾਜ ਚੌਹਾਨ, ਉਹਦੇ ਨਾਲ ਤਾਂ ਨਜ਼ਰ ਆਏ, ਜਿਹੜੇ ਪ੍ਰਧਾਨ ਮੰਤਰੀ ਆਏ ਉਹਦੇ ਨਾਲ ਤਾਂ ਨਜ਼ਰ ਆਏ, ਪਰ ਧਰਾਤਲ ਤੇ ਜਾ ਕੇ ਲੋਕਾਂ 'ਚ ਜਿਵੇਂ ਆਮ ਲੋਕ ਕੰਮ ਕਰ ਰਹੇ ਸੀ, ਹੋਰ ਪਾਰਟੀਆਂ ਦੇ ਵਰਕਰ ਕੰਮ ਕਰ ਰਹੇ ਸੀ, ਵਰਕਰ ਆਪਣਾ ਛੱਡ ਕੇ ਉਵੇਂ bjp ਨੇ ਉਵੇਂ ਕੰਮ ਕਰਦੇ ਨਜ਼ਰ ਨਹੀਂ ਆਏ। ਪਤਾ ਨਹੀਂ ਹੁਣ ਸ਼ਹਿਰੀ ਵਰਗ ਨਹੀਂ ਉਹਨਾਂ ਦਾ ਨਿਕਲਿਆ, ਵਪਾਰੀ ਵਰਗ, ਜਦੋਂ ਕਿ ਵਪਾਰੀਆਂ ਨੇ ਆਪੋ ਆਪਣੇ ਖਿੱਤੇ 'ਚ, ਆਪੋ ਆਪਣੇ ਸ਼ਹਿਰ 'ਚ ਜਿਹੜੀਆਂ ਧਿਰਾਂ ਇੱਥੇ ਰਸਦ ਲੈ ਕੇ ਆ ਰਹੀਆਂ ਸੀ, ਸੇਵਾ ਲੈ ਕੇ ਸੀ, ਯੋਗਦਾਨ ਪਾਇਆ। ਪਰ ਮੈਂ bjp ਦੇ ਖਾਸ ਉਹਨਾਂ ਦੇ ਮੈਂਬਰਸ਼ਿਪ ਵਾਲੇ ਲੀਡਰਸ਼ਿਪ ਦੀ ਗੱਲ ਕਰ ਰਿਹਾ, ਮੈਂ ਇਹਦਾ ਮਤਲਬ ਇਹ ਨਹੀਂ ਕਹਿ ਰਿਹਾ ਕਿ ਸਾਡੇ ਪਿੰਡਾਂ ਵਾਲੇ, ਸਾਡੇ ਸ਼ਹਿਰਾਂ ਵਾਲੇ, ਸਾਡੇ ਕਸਬਿਆਂ ਵਾਲੇ ਵਪਾਰੀਆਂ ਨੇ, ਆੜ੍ਹਤੀਆਂ ਨੇ ਕੋਈ ਸਹਿਯੋਗ ਨਹੀਂ ਕੀਤਾ। ਨਹੀਂ, ਮੈਂ ਉਹਨਾਂ ਨੇ ਉਹਨਾਂ ਨੇ ਸਹਿਯੋਗ ਕੀਤਾ। ਮੈਂ ਗੱਲ ਕਰ ਰਿਹਾ ਕਿ ਸਿਰਫ ਜਿਹੜੇ bjp ਨਾਲ ਸਿੱਧੇ ਜੁੜੇ ਨੇ, ਉਵੇਂ ਥੱਲੇ ਨਹੀਂ ਦਿਖੇ। ਪਰ bjp ਦੇ ਨਿਸ਼ਾਨੇ 'ਤੇ ਤਾਂ ਪੰਜਾਬ 2027 ਲਈ ਪਿਆ। bjp ਦੀ ਮਨਸ਼ਾ ਤਾਂ ਇਹ ਹੈ ਕਿ ਕਿਸੇ ਤਰ੍ਹਾਂ 2027 'ਚ ਪੰਜਾਬ 'ਚ ਆਪਾਂ ਪੱਕੇ ਪੈਰੀਂ ਆਉਣਾ, ਤੇ ਫਿਰ ਪੱਕੇ ਪੈਰੀਂ ਲਈ ਰਾਹ ਚੁਣ ਲਿਆ ਜੀ bjp ਨੇ। bjp ਨੇ ਪੰਜਾਬ ਦੇ ਵਿੱਚ ਅਚਾਨਕ ਕਹਿੰਦੇ ਜੀ ਹਰ ਟੂਰਿਜ਼ਮ ਵਧਾਤਾ। ਬਿਲਕੁਲ ਜੀ, ਪਰਸੋਂ ਦੋ ਮੰਤਰੀ ਉਹਨਾਂ ਦੇ ਇੱਥੇ ਸੀ, ਕੱਲ੍ਹ ਤਿੰਨ ਮੰਤਰੀ, ਚਾਰ ਮੰਤਰੀ ਇੱਥੇ ਸੀ। ਮੈਂ ਕੇਂਦਰੀ ਮੋਦੀ ਕੈਬਨਿਟ ਦੀ ਗੱਲ ਕਰ ਰਿਹਾ। ਪਹਿਲਾਂ ਸ਼ਿਵਰਾਜ ਚੌਹਾਨ ਆਏ, ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਏ, ਰਵਨੀਤ ਬਿੱਟੂ ਇੱਥੇ ਹੀ ਚਲੋ ਨਾਲ ਤੁਰੇ ਫਿਰਦੇ ਰਹੇ, ਆਉਂਦੇ ਜਾਂਦੇ ਰਹੇ, ਬਿਆਨ ਬਿਊਨ ਰੋਜ਼ ਆ ਜਾਂਦਾ, ਚਰਚਾ 'ਚ ਰਹਿੰਦੇ ਨੇ। suniljakhar ਉਹਨਾਂ ਦੇ ਲੀਡਰ ਨੇ, ਇੱਥੋਂ ਪ੍ਰਧਾਨ ਨੇ ਉਹ ਨੇ, ਅਸ਼ਵਨੀ ਸ਼ਰਮਾ ਨੇ, ਉਹ ਆਪਾਂ ਉਸ ਲੀਡਰਾਂ ਦੀ ਗੱਲ ਨਹੀਂ ਕਰ ਰਹੇ, ਮੈਂ ਸਿਆਸੀ ਟੂਰਿਜ਼ਮ ਦੀ ਗੱਲ ਕਰ ਰਿਹਾ। ਜਿਵੇਂ kejriwal, ਮਨੀਸ਼ ਸਿਸੋਦੀਆ ਆਏ, ਜਿਵੇਂ ਭੂਪੇਸ਼ ਬਘੇਲ, rahulgandhi ਆਏ, ਉਸੇ ਤਰ੍ਹਾਂ ਸ਼ਿਵਰਾਜ ਚੌਹਾਨ ਤੇ ਨਰਿੰਦਰ ਮੋਦੀ ਆਏ। ਪਰ ਨਹੀਂ, ਉਹ ਤੋਂ ਬਾਅਦ ਜੀ ਕਮਲੇਸ਼ ਪਾਸਵਾਨ ਆਏ, ਇਹਨਾਂ ਦੇ ਕੇਂਦਰੀ ਰਾਜ ਮੰਤਰੀ ਨੇ। ਜਾਰਜ ਕੁਰੀਅਨ ਆਏ ਜੀ, ਕੇਂਦਰੀ ਰਾਜ ਮੰਤਰੀ ਨੇ। ਐਸਪੀ ਸਿੰਘ ਬਘੇਲ ਆਏ ਜੀ, ਕੇਂਦਰੀ ਰਾਜ ਮੰਤਰੀ ਨੇ, ਹੈ ਨਾ। ਡਾਕਟਰ ਪੇਮਾਸਾਨੀ ਹੈ ਚੰਦਰ ਸ਼ੇਖਰ ਆਏ ਜੀ। ਇਸੇ ਤਰ੍ਹਾਂ ਭਗੀਰਥ ਚੌਧਰੀ ਆਏ ਇਹਨਾਂ ਦੇ ਕੇਂਦਰੀ ਰਾਜ ਮੰਤਰੀ, ਹੈ ਨਾ। ਰਾਜ ਭੂਸ਼ਣ ਆਏ ਇਹਨਾਂ ਦੇ ਕੇਂਦਰੀ ਮੰਤਰੀ। ਸੋ ਇਸ ਤਰ੍ਹਾਂ ਇਹ ਲਿਸਟ 8-9 ਮੰਤਰੀ ਤਾਂ ਜਿਹੜੇ ਪਿਛਲੇ 3-4 ਦਿਨਾਂ 'ਚ ਆ ਗਏ। ਜਿਵੇਂ ਮੈਂ ਗੱਲ ਕਰ ਰਿਹਾ, ਕੱਲ੍ਹ ਵੀ ਤਿੰਨ ਸੀ, ਅੱਜ ਵੀ ਇੱਥੇ ਦੌਰੇ ਤੇ ਹੈਗੇ ਨੇ, ਕੱਲ੍ਹ ਨੂੰ ਲੰਘੇ ਕੱਲ੍ਹ ਵੀ ਦੋ ਸੀ, ਉਹ ਤੋਂ ਪਹਿਲਾਂ ਆਪਾਂ 8-9 ਤਾਂ ਨਾਂ ਆਪਾਂ ਗਿਣਾ ਤੇ। ਮੇਰੀ ਜਾਣਕਾਰੀ ਦੇ ਵਿੱਚ ਇਹ ਗਿਣਤੀ 24 ਤੋਂ ਪਾਰ ਜਾਣੀ ਹੈ, ਮਤਲਬ ਲਗਭਗ ਪੂਰੀ ਕੈਬਨਿਟ ਇੱਕ ਵਾਰ ਗੇੜਾ ਮਾਰ ਕੇ ਜਾਊਗੀ। ਰੇਖਾ ਗੁਪਤਾ ਨੇ ਵੀ ਟਰੱਕਾਂ ਦੇ ਉੱਤੇ ਆਪਣੇ ਬੈਨਰ ਬੂਨਰ ਲਾ ਕੇ ਭੇਜੇ ਹੈਂ, ਇੱਧਰ ਨਾਇਬ ਸੈਣੀ ਹੋਰਾਂ ਨੇ ਵੀ ਹਰਿਆਣੇ ਤੋਂ ਭੇਜੇ। ਸੋ ਉਹ ਵੀ ਇਹ ਦਿਖਾ ਰਹੇ ਨੇ ਕਿ ਦੇਖੋ ਅਸੀਂ ਪਹੁੰਚ ਪਰੋਚ ਕਰ ਰਹੇ ਹਾਂ। ਹੁਣ rahulgandhi ਦੀ ਫੇਰੀ ਤੇ ਇਹਨਾਂ ਕੇਂਦਰੀ ਮੰਤਰੀਆਂ ਦੀ ਫੇਰੀ, ਮਨੀਸ਼ ਸਿਸੋਦੀਆ kejriwal ਦੀ ਫੇਰੀ, ਕੀ ਇਹ ਸਿੱਧੇ ਰੂਪ 'ਚ ਪੰਜਾਬ ਦੇ ਹੜ੍ਹ ਪੀੜਤ ਲੋਕਾਂ ਲਈ ਕੋਈ ਰਾਹਤ ਹੈਗੀ ਹੈ ਜਾਂ ਇਹ ਸਿਰਫ ਸਿਆਸੀ ਟੂਰਿਜ਼ਮ ਹੈ? 1600 ਕਰੋੜ ਦਾ ਐਲਾਨ ਕਰਕੇ ਗਏ ਨੇ ਪ੍ਰਧਾਨ ਮੰਤਰੀ ਜੀ, ਅੱਜ ਤੱਕ ਮਿਲੇ ਨਹੀਂ। 12000 ਕਰੋੜ ਦਾ ਰੇੜਕਾ ਪਾ ਕੇ ਸਰਕਾਰ ਮੰਨਦੀ ਹੈ ਕਿ ਜੀ ਸਾਡੀਆਂ ਕਾਪੀਆਂ 'ਚ ਖਾਤਿਆਂ 'ਚ ਬੋਲਦੇ ਨੇ, ਚੀਫ ਸੈਕਟਰੀ ਮੰਨਦਾ, ਪਹਿਲਾਂ ਵਿੱਤ ਮੰਤਰੀ ਮੰਨਦਾ ਸੀ, ਹੁਣ ਇੱਧਰ ਉੱਧਰ ਹੋ ਰਿਹਾ।
ਕੇਂਦਰ ਸਰਕਾਰ, ਉਹਨਾਂ ਦੀ ਲੀਡਰਸ਼ਿਪ bjp, ਬਾਕੀ ਦਲ ਲਗਾਤਾਰ ਸਰਕਾਰ ਨੂੰ ਇਸ ਮਸਲੇ ਤੇ ਘੇਰ ਰਹੇ। ਬਿਲਕੁਲ ਘੇਰੋ, ਵਸੂਲੋ, ਪਤਾ ਕਰੋ ਕਿੱਥੋਂ ਨੇ। ਜੇ ਉਹਨਾਂ ਨੇ ਗੋਲ ਕੀਤੇ ਨੇ ਤਾਂ ਕਢਾ ਲਓ, ਨਿੱਜੀ ਆਪਣੀਆਂ ਤਨਖਾਹਾਂ ਭੱਤਿਆਂ ਚੋਂ ਦੇ ਦੇਣ, ਹੈ ਨਾ? ਜੇ ਖਾਤਿਆਂ 'ਚ ਇੱਧਰ ਉੱਧਰ ਨੇ ਕਿ ਲੋਨ ਦੇ ਰੂਪ 'ਚ ਦੇਖਣਾ ਇੱਧਰ ਉੱਧਰ ਨੇ, ਫਿਰ ਉਹਦੀ ਪੂਰਤੀ ਕਿਵੇਂ ਕਰਨੀ ਹੈ ਦੇਖੋ। ਪਰ bjp ਵਾਲਿਓ, ਜੇ ਤੁਸੀਂ ਸੱਚਮੁੱਚ 2027 ਲਈ ਟਾਰਗੇਟ ਰੱਖਿਆ, 25 25 ਮੰਤਰੀ ਤਾਰ ਰਹੇ ਹੋ ਕਿ ਕੱਲਾ ਕੱਲਾ ਆ ਜਾਵੇ, ਫਿਰ ਕੁਝ ਕਰ ਵੀ ਲਓ ਪੰਜਾਬ ਲਈ। ਦੱਸ ਦਿਓ ਜੀ ਮੈਨੂੰ। ਫਿਰ ਤੁਸੀਂ ਕਹਿੰਦੇ ਕਿ 1600 ਕਰੋੜ ਨਾਲ ਤਾਂ ਕੁਝ ਨਹੀਂ ਬਣਨਾ, 16000 ਕਰੋੜ ਦਿੰਨੇ ਆ ਜੀ ਅਸੀਂ ਤਾਂ, 12000 ਅਸੀਂ ਵਸੂਲਾਂਗੇ, ਜੇ ਘਾਟਾ ਵਧੂਗਾ ਉਹਦੇ ਨਾਲ ਫਿਰ ਕਟੌਤੀ ਕਰ ਲਾਂਗੇ, ਹਜੇ ਜੀ ਅਸੀਂ ਆਪਣੇ ਕੋਲੋਂ ਦਿੰਨੇ ਆ। ਆ ਜਿੰਨੇ ਮੰਤਰੀ ਆਏ ਨੇ ਹਰ ਟੂਰਿਜ਼ਮ ਦੇ ਉੱਤੇ, ਦੱਸੋ ਜੀ ਇਹ ਕੀ ਕਰਕੇ ਗਏ ਨੇ, ਕੀ ਦੇ ਕੇ ਗਏ ਨੇ? ਇਹ ਸਵਾਲ ਖੜ੍ਹਾ। ਇਸ ਸਵਾਲ ਤੋਂ bjp ਭਗੌੜਾ ਨਹੀਂ ਹੋ ਸਕਦੀ। ਇਹ ਪੂਰਾ ਸਿਆਸੀ ਟੂਰਿਜ਼ਮ ਹੈ ਜਨਾਬ। ਦੂਜਾ, ਪੰਜਾਬ ਦੇ ਵਿੱਚ ਇਸ ਮੌਕੇ ਜੇ ਸਭ ਤੋਂ ਕੋਈ ਚਰਚਿਤ ਮੁੱਦਾ ਹੈ, ਚਰਚਿਤ ਪਹਿਲੂ ਹੈ, ਘਟਨਾਕ੍ਰਮ ਹੈ, ਤਾਂ ਉਹ ਹੈ ਜੀ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਚੋਂ ਬਾਹਰ ਕਰਨ ਦੀ ਕਵਾਇਦ ਦਾ ਮਸਲਾ। ਇਹ ਮੁੱਦਾ ਸਮੇਂ-ਸਮੇਂ ਉੱਠਿਆ, ਪੰਚਾਇਤੀ ਚੋਣਾਂ ਸਮੇਂ ਕਈ ਵਾਰ ਉੱਠਦਾ ਹੈ, ਕਿਸੇ ਪਿੰਡ ਦੇ ਹਵਾਲੇ ਨਾਲ, ਵੋਟਾਂ ਦੇ ਹਵਾਲੇ ਨਾਲ ਹੈ, ਕਿਸੇ ਦੀ ਚੋਰੀ ਚੁਕਾਰੀ ਦੇ ਹਵਾਲੇ ਨਾਲ, ਕੋਈ ਕੁੱਟਮਾਰ ਝਗੜੇ ਦੇ ਹਵਾਲੇ ਨਾਲ, ਕਿਸੇ ਧੀ ਭੈਣ ਦੇ ਨਾਲ ਛੇੜਖਾਨੀ ਜਾਂ ਰਿਸ਼ਤਾ ਗੰਢਣ ਦੇ ਮਾਮਲੇ ਨਾਲ। ਤੇ ਹੁਣ ਇੱਕ ਵਾਰ ਫਿਰ ਇਹ ਮਾਮਲਾ ਵੱਡੇ ਪੱਧਰ ਤੇ ਉੱਠਿਆ ਹੈ ਹੁਸ਼ਿਆਰਪੁਰ 'ਚ ਇੱਕ ਬੱਚੇ ਦੇ ਬੇਰਹਿਮੀ ਦੇ ਕਤਲ ਦੇ ਮਾਮਲੇ 'ਚ। ਜਿਸ ਤਰੀਕਾ ਕਾਰ ਨਾਲ ਉਹ ਕਤਲ ਹੋਇਆ ਤੇ ਜਿਸ ਤਰੀਕੇ ਕਾਰ ਨਾਲ ਉਹ ਬੱਚੇ ਨਾਲ ਮਤਲਬ ਜੋ ਸਥਿਤੀ ਵਾਪਰੀ, ਬਹੁਤ ਮੰਦਭਾਗੀ। ਹੁਣ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ, ਲੇਬਰ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਬਾਹਰ ਕੱਢਣ ਦੀ ਇੱਕ ਕਵਾਇਦ ਜ਼ੋਰ ਫੜ ਗਈ। ਕੋਈ ਨਹੀਂ ਪੁੱਛਦਾ ਕਿ ਤੁਹਾਡਾ ਧਰਮ ਕੀ ਹੈ, ਕੋਈ ਨਹੀਂ ਪੁੱਛਦਾ ਜਾਤ ਕੀ ਹੈ। ਸਵਾਲ ਸਿਰਫ ਇਹ ਬਣ ਗਿਆ ਕਿ ਪੰਜਾਬ ਤੋਂ ਬਾਹਰੀਆਂ ਨੂੰ ਪੰਜਾਬ ਤੋਂ ਬਾਹਰ ਕਰੋ, ਮੁੱਦਾ ਇਹ ਹੈ। ਹੁਣ ਇਸ ਨੁਕਤੇ ਦੇ ਉੱਤੇ ਪੰਜਾਬ ਕਈ ਖੰਡਾਂ 'ਚ ਵੰਡਿਆ ਹੋਇਆ ਨਜ਼ਰ ਆ ਰਿਹਾ। ਇੱਕ ਤੇ ਰੋਹ ਹੈ ਜਿਹੜੀ ਕਹਿੰਦੀ ਹੈ ਪੂਰਨ ਤੌਰ ਤੇ ਪੰਜਾਬ ਤੋਂ ਬਾਹਰ ਜਾਣੇ ਚਾਹੀਦੇ ਨੇ, ਇਹਨਾਂ ਦੇ ਇੱਥੇ ਰਹਿਣ ਨਾਲ ਸਾਡਾ ਸੱਭਿਆਚਾਰ ਵਿਗੜ ਰਿਹਾ, ਸਾਡੀ ਬੋਲੀ ਵਿਗੜ ਰਹੀ ਹੈ, ਸਾਡੇ ਜਵਾਕ ਵਿਗੜ ਰਹੇ ਨੇ, ਹੈਂ, ਸਾਡੇ ਖੇਤਰ ਦੇ ਵਿੱਚ ਕ੍ਰਾਈਮ ਵੱਧ ਰਿਹਾ, ਸਾਡੇ ਸੂਬੇ ਦੀ ਹੋਂਦ ਨੂੰ ਖਤਰਾ ਹੈ, ਸਾਡਾ ਪੂਰਾ ਡੀਐਨਏ ਚੇਂਜ ਹੋ ਜਾਣਾ ਹੈ, ਹੈ ਨਾ? ਮਤਲਬ ਕਈ ਤਾਂ ਰਲੇ ਗਏ, ਹੁਣ ਅਗਲੀਆਂ ਦੂਜੀਆਂ ਤੀਜੀਆਂ ਪੀੜ੍ਹੀਆਂ ਦੇ ਵਿੱਚ ਰਲਗੱਡ ਐਸਾ ਹੋ ਗਿਆ ਹੈ, ਕਿਸੇ ਦੀ ਮੰਮੀ ਉਧਰੋਂ ਤੇ ਕਿਸੇ ਦਾ ਪਾਪਾ ਉਧਰੋਂ ਹੈ ਤੇ ਆਹ ਕੁਛ ਹੋ ਗਿਆ, ਫਿਰ ਕੀ ਕਰੋਗੇ ਤੁਸੀਂ? ਸੋ ਕਈਆਂ ਦਾ ਸਿੱਧਾ ਸਪਸ਼ਟ ਹੈ ਕਿ ਵੀ ਇਹਨਾਂ ਨੂੰ ਬਾਹਰ ਕਰੋ, ਬਾਹਰਲੇ ਇੱਥੇ ਨਹੀਂ। ਫਿਰ ਇੱਕ ਖੰਡ ਉਹ ਹੈ, ਇੱਕ ਧਿਰ ਉਹ ਹੈ ਜਿਹੜੀ ਕਹਿੰਦੀ ਵੀ ਇੱਥੇ ਕੰਮ ਤਾਂ ਕਰਨ, ਪਰ ਇਹ ਇੱਥੇ ਦੇ ਵੋਟਰ ਨਹੀਂ ਹੋਣੇ ਚਾਹੀਦੇ। ਇੱਥੇ ਦੇ ਇਹ ਮਤਲਬ ਆਧਾਰ ਕਾਰਡ ਜਾਂ ਇੱਥੇ ਦੇ ਪੱਕੇ ਵਸਨੀਕ ਨਹੀਂ ਹੋਣੇ ਚਾਹੀਦੇ। ਉਹ ਧਿਰਾਂ ਦਾ ਇਹ ਮੰਨਣਾ ਹੈ, ਵੱਡੀਆਂ ਧਿਰਾਂ ਇਹ ਦੋ ਨੇ। ਇੱਕ ਧਿਰ ਉਹ ਜਿਹੜੀ ਪੂਰਨ ਤੌਰ ਤੇ ਬਾਹਰੀ ਦੀ ਹੱਕ 'ਚ ਹੈ, ਦੂਸਰੀ ਕਹਿੰਦੀ ਕਿ ਰੱਖ ਤਾਂ ਲਓ, ਪਰ ਇਹਨਾਂ ਦਾ ਇੱਥੇ ਸਿਰਫ ਮਤਲਬ ਕਿ ਜਿਵੇਂ ਉਹ ਬਣਦੇ ਆ ਨਾ ਬਾਹਰ ਵਿਦੇਸ਼ਾਂ 'ਚ ਜਾ ਕੇ ਜੀ ਜੌਬ ਕਾਰਡ, ਕਿ ਜੌਬ ਕਾਰਡ ਤਾਂ ਬਣਨ ਪਰ Aadhaar card, PAN card, voter card ਨਾ ਬਣਨ। ਤੇ ਇਹਨਾਂ ਦੀ ਰਹਿਣ ਲਈ ਇਹਨਾਂ ਨੂੰ ਬਾਹਰ ਕੀਤਾ ਜਾਵੇ। ਜੇ ਪਿੰਡਾਂ 'ਚ ਨੇ ਤਾਂ ਖੇਤਾਂ 'ਚ ਰਹਿਣ, ਜੇ ਸ਼ਹਿਰਾਂ 'ਚ ਨੇ ਤਾਂ ਇਹਨਾਂ ਦਾ ਵੱਖਰਾ ਇੱਕ ਖੇਤਰ ਹੋਵੇ। ਇਹ ਨਹੀਂ ਕਿ ਸਾਡੇ ਆਮ ਲੋਕਾਂ 'ਚ, ਪਰਿਵਾਰਾਂ 'ਚ ਇਹਨਾਂ ਦਾ ਪਹੁੰਚ ਪਰੋਚ ਹੋਵੇ। ਸੋ ਇੱਕ ਧਿਰ ਉਹ ਹੈ। ਤੀਜੀ ਧਿਰ ਜਿਹੜੀ ਇਹ ਕਹਿੰਦੀ ਹੈ ਕਿ ਹੁਣ ਨਹੀਂ ਇਹ ਨਿਕਲ ਸਕਦੇ, ਹੁਣ ਤਾਂ ਜੀ ਇਹ ਸਾਡੀਆਂ ਰਗਾਂ 'ਚ ਬੈਠ ਗਏ, ਹੁਣ ਤਾਂ ਇਹ ਸਾਡੀ ਜ਼ਰੂਰਤ ਬਣ ਗਏ, ਖੇਤ ਤੋਂ ਲੈ ਕੇ ਫੈਕਟਰੀ ਤੱਕ, ਦੁਕਾਨ ਤੋਂ ਲੈ ਕੇ ਘਰ ਤੱਕ, ਕੋਈ ਕੰਮ ਧੰਦਾ ਛੋਟਾ ਬੜਾ, ਚਾਹੇ ਉਹ ਹੱਥੀਂ ਕਿਰਤ ਵਾਲਾ ਹੈ, ਚਾਹੇ ਉਹ ਕਾਰੋਬਾਰ ਵਾਲਾ ਹੈ, ਚਾਹੇ ਉਹ ਟੈਕਸੀ ਰੇਹੜੀ ਫੜ੍ਹੀ ਵਾਲਾ, ਟੈਂਪੂ ਵਾਲਾ ਹੈ, ਹੈ ਨਾ, ਢੋਆ ਢਵਾਈ ਵਾਲਾ ਹੈ, ਮਕੈਨਿਕ ਵਾਲਾ ਹੈ, ਕੋਈ ਪਲੰਬਰ ਵਾਲਾ ਹੈ, ਬਿਜਲੀ ਵਾਲਾ ਹੈ, ਹੈਂ, ਕਿਸੇ ਫੈਕਟਰੀ ਦੇ ਵਿੱਚ ਨੌਕਰ ਚਾਹੀਦਾ ਹੈ, ਕੋਈ ਮੈਨੇਜਰ ਚਾਹੀਦਾ, ਕੋਈ ਭੱਠੇ ਤੇ ਇੱਟਾਂ ਬਣਾਉਣ ਵਾਲਾ ਚਾਹੀਦਾ, ਕੋਈ ਗਿਣਨ ਵਾਲਾ ਚਾਹੀਦਾ, ਕੋਈ ਪਚਾ ਕੇ ਆਉਣ ਵਾਲਾ ਚਾਹੀਦਾ, ਕੋਈ ਫਸਲ ਬੀਜਣ ਵਾਲਾ ਚਾਹੀਦਾ, ਕੋਈ ਵੱਢਣ ਵਾਲਾ ਚਾਹੀਦਾ ਹੈ ਨਾ, ਕੋਈ ਆੜ੍ਹਤ ਦੀ ਹੱਟੀ ਤੇ ਰੱਖਣ ਵਾਲਾ ਚਾਹੀਦਾ, ਕੋਈ ਮੰਡੀਆਂ ਚਾਹੀਦਾ, ਸਾਰਾ ਕੁਝ ਕਹਿੰਦੇ ਇਹਨਾਂ ਦਾ ਕਬਜ਼ਾ। ਕਿਵੇਂ ਬਾਹਰ ਕਰੋਗੇ? ਚੱਕਰ ਇਹ ਘੁਮਾਉਂਦੇ ਨੇ, ਪੰਜਾਬ ਦਾ ਅਰਥਚਾਰਾ ਇਹਨਾਂ ਨਾਲ ਘੁੰਮਦਾ ਕਹਿੰਦੇ ਹੁਣ ਤਾਂ, ਖਾਸ ਕਰਕੇ ਵਪਾਰੀ ਵਰਗ ਤੇ ਖਾਸ ਕਰਕੇ ਬੜਾ ਜ਼ਿਮੀਂਦਾਰ ਘਰਾਣਾ, ਜਿਹਨਾਂ ਨੂੰ ਲੱਗਦਾ ਕਿ ਨਹੀਂ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ। ਕੁਝ ਸੈਕਸ਼ਨ ਇਹ ਹੈ। ਇੱਕ ਹੋਰ ਸੈਕਸ਼ਨ ਹੈ ਲੁਕਿਆ ਹੋਇਆ, ਜਿਹਦੇ ਵਿੱਚੋਂ ਇੱਕ ਸੰਕੇਤ ਮਾੜਾ ਜਿਹਾ ਮੁੱਖ ਮੰਤਰੀ bhagwantmann ਨੇ ਆਪਣੀ ਪ੍ਰੈਸ ਕਾਨਫਰੰਸ ਦਿੱਤਾ ਸੀ ਕਿ ਅਸੀਂ ਕਾਨੂੰਨ ਕਿਸੇ ਨੂੰ ਆਪਣੇ ਹੱਥ 'ਚ ਨਹੀਂ ਲੈਣ ਦਿਆਂਗੇ। ਪਿੰਡਾਂ ਨੇ ਪਹਿਲ ਕਦਮੀ ਕੀਤੀ ਹੈ ਕਿ ਵੀ ਅਸੀਂ ਮਤੇ ਪਾਉਣੇ ਇਹਨਾਂ ਦੇ ਖਿਲਾਫ, ਇਹ ਪਿੰਡਾਂ 'ਚੋਂ ਬਾਹਰ ਹੋਣ, ਇਹ ਪੰਜਾਬ 'ਚੋਂ ਬਾਹਰ ਹੋਣ, ਸਾਡੇ ਪਿੰਡ 'ਚ ਨਹੀਂ ਰਹਿ ਸਕਦੇ। ਹੁਣ ਇਸ ਨੂੰ ਲੈ ਕੇ ਇਹ ਬਣਾਇਆ ਜਾ ਰਿਹਾ ਜੀ ਕਿ ਕਾਨੂੰਨ ਪੰਚਾਇਤਾਂ ਆਪਣੇ ਹੱਥ 'ਚ ਲੈਣ ਲੱਗੀਆਂ, ਇੱਦਾਂ ਨਹੀਂ ਜੀ, ਕਿਉਂਕਿ ਇਸੇ ਦੇ ਨਾਲ ਇਹ ਹਵਾਲਾ ਆਉਂਦਾ ਕਿ ਵੀ ਇਹ ਚੁਣੌਤੀ ਵੱਡੀ ਇਸ ਲਈ ਬਣ ਸਕਦੀ ਹੈ ਕਿ ਪੰਜਾਬ ਤੋਂ ਬਾਹਰ ਪੰਜਾਬੀ ਵੱਡੀ ਗਿਣਤੀ 'ਚ ਰਹਿੰਦੇ ਨੇ। ਦਿੱਲੀ ਤੋਂ ਲੈ ਕੇ ਬਾਹਰਲੇ ਸੂਬਿਆਂ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਨੇ, ਕੰਮਕਾਰ ਨੇ, ਕਾਰੋਬਾਰ ਨੇ। ਮੁੱਖ ਮੰਤਰੀ ਨੇ ਵੀ ਇਹਦਾ ਜ਼ਿਕਰ ਕੀਤਾ ਕਿ ਫਿਰ ਉਧਰੋਂ ਉਹ ਕਹਿਣਗੇ ਤੁਹਾਨੂੰ ਤੋਰਦੇ ਆ। ਇੱਕ ਵਾਰ ਫਿਰ ਇੱਕ ਮਹੀਨ ਜਿਹੀ ਲਾਈਨ ਇਹ ਵੀ ਹੈ ਕਿ ਵੀ ਅਸੀਂ ਵਿਦੇਸ਼ਾਂ 'ਚ ਜਾਂਦੇ ਹਾਂ, ਪ੍ਰਵਾਸ ਦਾ ਸਿਸਟਮ ਹੈ, ਪਰ ਦੁਨੀਆ ਭਰ 'ਚ ਹੁਣ ਇਹ ਗੱਲ ਜ਼ੋਰ ਫੜਦੀ ਜਾ ਰਹੀ ਹੈ ਕਿ ਜੀ ਸਥਾਨਕ ਲੋਕਾਂ ਦਾ ਹੱਕ, ਪਰ ਤਾਂ ਵੀ ਜੇ ਵਿਦੇਸ਼ਾਂ 'ਚ ਮੁੱਦਾ ਬਣ ਰਿਹਾ ਅੱਜ, ਗੈਰ ਕਾਨੂੰਨੀ ਤਰੀਕੇ ਨਾਲ ਆਏ ਲੋਕਾਂ ਲਈ ਬਣ ਰਿਹਾ। ਇੱਥੇ ਸਿੱਧਾ ਹੈ ਕਿ ਬਈ ਉੱਥੇ ਤੁਸੀਂ ਜੇ ਜਾਂਦੇ ਹੋ ਤਾਂ ਕੋਈ ਦਸਤਾਵੇਜ਼ ਹੁੰਦਾ, ਕੁਝ ਹੁੰਦਾ। ਇੱਥੇ ਜ਼ਿਆਦਾਤਰ ਜਿਹੜੇ ਸੜਕਾਂ ਦੇ ਆਲੇ ਦੁਆਲੇ ਰੇਹੜੀਆਂ ਲਾ ਕੇ ਬੈਠੇ ਨੇ, ਫੜੀਆਂ ਲਾ ਕੇ ਬੈਠੇ ਨੇ, ਤੁਹਾਡੇ ਘਰਾਂ ਬਾਹਰ ਇੱਧਰ ਕੰਮ ਕਰਨ ਆਉਂਦੇ ਨੇ, ਕਿਸੇ ਕੋਲ ਆਧਾਰ ਕਾਰਡ ਨਹੀਂ, ਕਿਸੇ ਕੋਲ ਵੋਟਰ ਕਾਰਡ ਨਹੀਂ, ਜੇ ਹੈਗਾ ਤਾਂ ਉਹ ਦਿਖਾਉਣਾ ਨਹੀਂ ਚਾਹੁੰਦਾ, ਕੋਈ ਆਪਣਾ ਨਾਂ ਲਿਖਾਉਣਾ ਚਾਹੁੰਦਾ, ਕੋਈ ਹੋਰ ਨਾਂ ਦੱਸਣਾ ਚਾਹੁੰਦਾ। ਪੰਜਾਬ ਨੂੰ ਆਰਥਿਕ ਹੱਬ ਵਜੋਂ ਦੇਖ ਕੇ ਰੁਜ਼ਗਾਰ ਲਈ ਆਉਂਦੇ ਨੇ, ਪੰਜਾਬ ਨੂੰ ਸੁਰੱਖਿਅਤ ਖਿੱਤਾ ਸਮਝ ਕੇ ਆਉਂਦੇ ਨੇ, ਪੰਜਾਬ ਦੇ ਲੋਕਾਂ ਦੀ ਦਰਿਆਦਿਲੀ ਨੂੰ ਸਮਝ ਕੇ ਆਉਂਦੇ ਨੇ ਕਿ ਇੱਥੇ ਰੋਟੀ ਪਾਣੀ ਤੋਂ ਤਾਂ ਨਹੀਂ ਭੁੱਖੇ ਮਰਦੇ। ਇਹ ਸਾਰੇ ਗੱਲਾਂ ਇੱਧਰ ਨੂੰ ਖਿੱਚ ਕੇ ਲਿਆਈਆਂ। ਪਰ ਹੁਣ ਇਹ ਇੱਥੇ ਜਦੋਂ ਪੱਕੇ ਪੈਰੀਂ ਹੋ ਗਏ ਤੇ ਫਿਰ ਹੁਣ ਕਹਿੰਦੇ ਜੀ ਹੁਣ ਇਹ ਕ੍ਰਾਈਮ ਵੱਲ ਨੂੰ ਵੀ ਵੱਧ ਕੇ, ਕਬਜ਼ੇ ਵੱਲ ਨੂੰ ਵੀ ਵੱਧ ਗਏ। ਪਰ ਇਹ ਸਭ ਦੇ ਪਿੱਛੇ ਇੱਕ ਲੁਕਵੀਂ ਚੁੱਪ ਵਾਲੀ ਧਿਰ ਉਹ ਬੈਠੀ ਹੈ ਜਿਹੜੀ ਇਹਨਾਂ ਚੋਂ ਵੋਟ ਬੈਂਕ ਦੇਖਦੀ ਹੈ ਤੇ ਜਿਨ੍ਹਾਂ ਨੂੰ ਲੱਗਦਾ ਹੈ ਕਿ ਇਹਨਾਂ ਦਾ ਵੋਟ ਬੈਂਕ ਸਸਤਿਆਂ ਖਰੀਦਿਆ ਜਾ ਸਕਦਾ ਹੈ, ਇੱਕ ਪਾਸੜ ਸਾਰਾ ਪਵਾਇਆ ਜਾ ਸਕਦਾ ਹੈ। ਪੰਜਾਬ ਦੇ ਵਿੱਚ 4 ਤੋਂ 5 ਮੈਂਬਰ ਪਾਰਲੀਮੈਂਟ ਹਲਕੇ ਅਜਿਹੇ ਨੇ ਜਿੱਥੇ ਪੰਜਾਬ ਤੋਂ ਬਾਹਰੀ ਲੋਕ ਜੇ ਚਾਹਣ ਤਾਂ ਉਹ ਜਿਹਨੂੰ ਚਾਹਣ ਉਹਨੂੰ ਜਿਤਾ ਸਕਦੇ, ਜੇ ਸਾਰੇ ਇੱਕ ਪਾਸੇ ਪੈ ਜਾਣ। ਇਹ ਸਥਿਤੀ ਹੈ। ਇੱਥੋਂ ਅੰਦਾਜ਼ਾ ਲਾ ਲਓ ਜੇ ਪੰਜ ਵੀ ਅਜਿਹੇ ਨੇ ਤਾਂ 45 ਵਿਧਾਨ ਸਭਾ ਸੀਟਾਂ ਹੋ ਗਈਆਂ, ਤੇ ਜੇ ਪੰਜ ਅਜਿਹੇ ਨੇ ਤਾਂ ਇੱਕ ਲੋਕ ਸਭਾ ਹਲਕੇ 'ਚ 9 ਵਿਧਾਨ ਸਭਾ ਨੇ, ਤਾਂ ਇਹਦਾ ਮਤਲਬ 45 ਸਾਡੀਆਂ ਵਿਧਾਨ ਸਭਾ ਸੀਟਾਂ ਤੈਅ ਕਰਨ ਦੇ ਲਈ ਹੁਣ ਇਹ ਸਮਰੱਥ ਨੇ। ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਰੋਸਾ ਵੀ ਪਨਪ ਰਿਹਾ, ਕੁਝ ਫੈਸਲੇ ਵੀ ਹੋ ਰਹੇ ਨੇ, ਪਰ ਅਜੇ ਤੱਕ ਸਰਕਾਰਾਂ, ਸਿਸਟਮ ਇਸ ਮਸਲੇ ਤੇ ਚੁੱਪ ਨੇ। ਖੁੱਲ੍ਹ ਕੇ ਕੋਈ ਐਕਸ਼ਨ ਕਮੇਟੀ, ਕੋਈ ਵਿਚਾਰਕ ਕਮੇਟੀ, ਕੋਈ ਫੈਸਲਾ ਕੁੱਲ ਕਮੇਟੀ, ਉਹ ਕਹਿੰਦੇ ਜੀ ਆਪਾਂ ਵੀ ਸਾਰੇ ਥਾਵਾਂ ਤੇ ਜਾਂਦੇ ਆ, ਹੋਰਨਾਂ ਲੋਕ ਵੀ ਆਉਂਦੇ ਆ ਜੀ, ਪਰ ਬਈ ਉਹ ਵੀ ਸੂਬੇ ਨੇ ਜਿਨ੍ਹਾਂ ਨੇ ਨਿਯਮ ਬਣਾਇਆ ਕਿ ਬਾਹਰਲਾ ਆ ਕੇ ਜ਼ਮੀਨ ਨਹੀਂ ਖਰੀਦ ਸਕੂਗਾ, ਬਾਹਰਲਾ ਆ ਕੇ ਵੋਟ ਨਹੀਂ ਬਣਾ ਸਕੂਗਾ। ਫਿਰ ਇਹ ਇੱਥੇ ਕਿਉਂ ਨਹੀਂ, ਸਾਡੇ ਲਈ ਕਿਉਂ ਨਹੀਂ? ਇੱਥੇ ਜਿਹੜਾ ਆਵੇ ਜ਼ਮੀਨ ਵੀ ਲਵੇ, ਮਕਾਨ ਵੀ ਲਵੇ, ਵੋਟ ਵੀ ਬਣਾਵੇ, ਤੇ ਫਿਰ ਕੱਲ੍ਹ ਨੂੰ ਅਸੀਂ ਪੰਜਾਬ ਦੇ ਵਿੱਚ ਹੀ ਘੱਟ ਗਿਣਤੀ ਹੋ ਜਾਵਾਂਗੇ। ਪੰਜਾਬ ਦੇ ਵਿੱਚ ਵਸਦਾ ਸਾਰਾ ਭਾਈਚਾਰਾ ਪੰਜਾਬੀਆਂ ਦੇ ਨਾਤੇ, ਸਿੱਖ ਤੋਂ ਲੈ ਕੇ ਮੁਸਲਮਾਨ ਤੋਂ ਲੈ ਕੇ ਹਿੰਦੂ ਈਸਾਈ ਤੱਕ ਜਿਹੜਾ ਸਥਾਨਕ ਹੈ, ਉਹਦੀ ਸੋਚ, ਵਿਚਾਰ, ਰਹਿਣੀ ਬਹਿਣੀ, ਖਾਣਾ ਪੀਣਾ, ਸੱਭਿਆਚਾਰ ਇਸ ਖਿੱਤੇ ਦੇ ਹਾਣ ਦਾ। ਤੇ ਪਰ ਬਾਹਰੀ ਆ ਕੇ ਤੁਹਾਡਾ ਉਹ ਵੀ ਬਦਲ ਦੇਣਗੇ ਕਹਿੰਦੇ, ਤੇ ਕੱਲ੍ਹ ਨੂੰ ਡੀਐਨਏ ਵੀ ਚੇਂਜ ਹੋ ਜਾਣਾ ਤੇ ਅਸੀਂ ਇੱਥੇ ਪੰਜਾਬ 'ਚ ਹੋਰ ਘੱਟ ਗਿਣਤੀ ਹੋ ਜਾਵਾਂਗੇ। ਇਸ ਨੁਕਤੇ ਦੇ ਉੱਤੇ ਅਜੇ ਕੁਝ ਧਿਰਾਂ ਇਸ ਲਈ ਵੀ ਸ਼ਾਇਦ ਚੁੱਪ ਨੇ ਕਿਉਂਕਿ ਉਹ ਇਹਦੇ ਵਿੱਚੋਂ ਪੰਜਾਬ ਨੂੰ ਕੰਟਰੋਲ ਕਰਨ ਦਾ ਸਿਆਸੀ ਰਾਹ ਵੀ ਤਲਾਸ਼ਦੀਆਂ ਨੇ। ਇਸ ਪਹਿਲੂ ਤੇ ਵੀ ਗੌਰ ਕਰਨ ਦੀ ਲੋੜ ਹੈਗੀ ਆ ਜੀ। ਹਾਂ, ਜੇ ਅੱਜ ਦੀ ਤਰੀਕ 'ਚ ਦੇਖਣਾ ਹੋਵੇ ਤਾਂ ਪੰਜਾਬ 'ਚ ਭਾਈ ਮੰਡੀ ਸ਼ੁਰੂ ਹੋ ਗਈ ਅੱਜ। ਬਿਲਕੁਲ ਜੀ। ਕਿਸਾਨ ਮੰਡੀ, ਅਨਾਜ ਮੰਡੀ ਅੱਜ ਤੋਂ ਖਰੀਦ ਦਾ ਦਿਨ ਸ਼ੁਰੂ ਹੋ ਗਿਆ। ਪਰ ਇਸ ਹੜ੍ਹ ਦੇ ਸੰਕਟ 'ਚ ਘਿਰੇ ਪੰਜਾਬ ਮੂਹਰੇ ਚੁਣੌਤੀ ਆ ਕਿ ਉਹ ਐਮਐਸਪੀ ਤੇ ਆਪਣੀ ਫਸਲ, ਬਿਨਾਂ ਕਾਟ ਤੋਂ ਆਪਣੀ ਫਸਲ ਸਹੀ ਦਾਮ ਦੇ ਉੱਤੇ, ਸਹੀ ਕੀਮਤ ਦੇ ਉੱਤੇ, ਸਹੀ ਮੁੱਲ ਦੇ ਉੱਤੇ, ਸਹੀ ਭਾਅ ਦੇ ਉੱਤੇ ਕਿਵੇਂ ਵੇਚੇ? ਚੁਣੌਤੀ ਕਿਉਂ ਆ? ਚੁਣੌਤੀ ਇਸ ਲਈ ਆ ਕਿ ਇਸ ਵਾਰ ਸਰਕਾਰੀ ਨਿਯਮ ਤਾਂ ਉਹੀ ਤੈਅ ਨੇ ਕਿ 17% ਤੋਂ ਵੱਧ ਨਮੀ ਨਹੀਂ ਚਾਹੀਦੀ ਜੀ। ਪਰ ਇਸ ਵਾਰ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਖੇਤਾਂ 'ਚ ਪਾਣੀ ਵੜਿਆ, ਜਿਹੜੀ ਫਸਲ ਤਬਾਹ ਹੋਈ, ਬਰਬਾਦ ਹੋਈ ਤਾਂ ਇੱਕ ਹੈ, ਉਹ ਤੋਂ ਬਿਨਾਂ ਜਿਨ੍ਹਾਂ 'ਚ ਪਾਣੀ ਫਿਰ ਗਿਆ, ਜਿਨ੍ਹਾਂ 'ਚ ਪਾਣੀ ਪੂਰੀ ਤਰ੍ਹਾਂ ਨਹੀਂ ਉਤਰਿਆ ਪਰ ਫਸਲ ਪੂਰੀ ਡੁੱਬੀ ਵੀ ਨਹੀਂ, ਤੇ ਉੱਥੇ ਨਮੀ ਵੱਧ ਹੈ। ਤੇ ਮੀਂਹ ਦੀ ਆਮਦ ਅਜੇ ਅਗਲੇ ਤਿੰਨ ਦਿਨ ਫਿਰ ਦੱਸੀ ਹੈ, ਤੇ ਹੜ੍ਹ ਦੇ ਨਾਲ ਨਾਲ 51% ਦੀ ਪੰਜਾਬ 'ਚ ਮੀਂਹ ਵੱਧ ਵੀ ਪਿਆ। ਇਹਦਾ ਮਤਲਬ ਪੰਜਾਬ ਦੇ ਕਿਸੇ ਖੂੰਜੇ 'ਚੋਂ, ਕਿਸੇ ਕੋਨੇ 'ਚੋਂ, ਕਿਸੇ ਕੋਣ ਤੋਂ ਮੰਡੀ 'ਚ ਜਦੋਂ ਝਾ ਮਤਲਬ ਝੋਨਾ ਆਊਗਾ ਤਾਂ ਤੁਸੀਂ ਹਿਸਾਬ ਲਾ ਲਓ ਕਿ ਉਸ ਝੋਨੇ ਦੀ ਫਸਲ ਦੇ ਹਵਾਲੇ ਨਾਲ ਉਹ 'ਚ ਨਮੀ ਵੱਧ ਹੋਊਗੀ। ਜੇ ਉਹ ਆਮ ਤੌਰ ਤੇ ਤਾਂ ਮੰਨਿਆ ਜਾ ਰਿਹਾ ਕਿ 20-22% ਤੱਕ ਵਾਲਾ ਕੋਈ ਮਸਲਾ ਨਹੀਂ ਹੁੰਦਾ, ਪਰ ਇੱਥੇ 17% ਤੇ ਕਾਟ ਰੱਖੀ ਆ ਤੇ ਫਿਰ ਤਾਂ ਇਹਦਾ ਮਤਲਬ ਸਾਰਿਆਂ ਲਈ ਕਾਟ ਮਸਲਾ ਬਣ ਜਾਣਾ ਜੀ। ਮੁੱਖ ਮੰਤਰੀ bhagwantmann ਨੇ ਦਮ ਤਾਂ ਭਰਿਆ ਕਿ ਮੈਂ ਨਹੀਂ ਹੋਣ ਦਿੰਦਾ ਅਜਿਹੀ ਕੋਈ ਸਥਿਤੀ, ਮੈਂ ਨਜਿੱਠ ਲੂੰਗਾ ਇਹਨੂੰ, ਪਰ ਸਵਾਲ ਹੈਗਾ। ਚਲੋ 1882 ਖਰੀਦ ਕੇਂਦਰ ਬਣਾਏ ਗਏ ਨੇ ਜੀ ਜਿੱਥੇ ਖਰੀਦ ਸ਼ੁਰੂ ਹੋਣੀ ਹੈ, ਤੇ ਸਰਕਾਰ ਨੇ ਦਮ ਭਰਿਆ ਕਿ ਅਸੀਂ ਪੂਰੇ ਐਕਸ਼ਨ ਮੋਡ 'ਚ ਹਾਂ, ਪਰਾਲੀ ਨੂੰ ਅੱਗ ਵੀ ਨਹੀਂ ਲੱਗਣ ਦਿਆਂਗੇ, ਹੈ ਨਾ, ਤੇ ਕਾਟ ਵੀ ਨਹੀਂ ਮੰਡੀਆਂ 'ਚ ਲੱਗਣ ਦਿਆਂਗੇ, ਮੰਡੀਆਂ 'ਚ ਪ੍ਰਬੰਧ ਵੀ ਅਸੀਂ ਸਾਰੇ ਕਰ ਲਏ। ਜਦੋਂ ਕਿ ਹੜ੍ਹ ਮਾਰ ਖੇਤਰਾਂ ਦੇ ਵਿੱਚ ਮੰਡੀਆਂ ਨੂੰ ਖਰੀਦ ਕੇਂਦਰਾਂ ਵਜੋਂ ਹੈ ਚਾਲੂ ਕਰਨਾ ਇੱਕ ਚੁਣੌਤੀ ਹੈ, ਤੇ ਫਿਰ ਇਸ ਖਾਸ ਕਰਕੇ ਨਮੀ ਵਾਲੇ ਮੁੱਦੇ ਨਾਲ ਨਜਿੱਠਣਾ ਇੱਕ ਚੁਣੌਤੀ ਹੈ। ਅੱਜ ਦੀ ਤਰੀਕ 'ਚ ਪ੍ਰਾਈਵੇਟ ਤੌਰ ਤੇ ਵਿਕ ਰਹੀ ਬਾਸਮਤੀ, ਉਹਦਾ ਭਾਅ ਜਿਵੇਂ ਲਗਾਤਾਰ ਡਿੱਗ ਰਿਹਾ ਹੈ, ਤੇ ਹੁਣ ਇੱਧਰ ਨਮੀ ਵਾਲੇ ਦੇ ਨਾਂ ਤੇ ਜਿਹੜੀ ਧੋਖਾਧੜੀ ਹੋਣੀ ਹੈ, ਕਾਟ ਹੋਣੀ ਹੈ, ਉਹ ਵੱਡੀ ਚੁਣੌਤੀ ਖੜ੍ਹੀ ਹੈ ਜਨਾਬ। ਚਲੋ ਇੱਕ ਕਮਾਲ ਦੇ ਨੁਕਤੇ ਤੇ ਅੱਜ ਗੱਲ ਕਰਦੇ ਹਾਂ। ਘਰ ਦੇ ਵਿੱਚ ਜਵਾਕ ਦੀ ਕਿਲਕਾਰੀ ਗੂੰਜਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਬੜੀ ਖੁਸ਼ੀ ਵਾਲੇ ਪਲ ਹੁੰਦੇ ਆ ਪਰਿਵਾਰਾਂ ਲਈ, ਸਾਡੇ ਰਿਸ਼ਤੇਦਾਰਾਂ ਲਈ, ਸਾਕ ਸੰਬੰਧੀਆਂ ਲਈ, ਖਾਸ ਕਰਕੇ ਉਸ ਟੱਬਰ ਲਈ ਹੈਂ, ਚਾਹੇ ਉਹ ਪੇਕੇ ਸਹੁਰਿਆਂ ਦੇ ਹਵਾਲੇ ਨਾਲ ਆਪਾਂ ਗੱਲ ਕਰੀਏ, ਜਦੋਂ ਘਰੇ ਜਵਾਕ ਜਨਮ ਲੈਂਦਾ। ਹਾਂ, ਹੋਣਗੇ ਕੁਝ ਲੋਕ ਅਜੇ ਵੀ ਜਿਹੜਾ ਕੁੜੀ ਮੁੰਡੇ 'ਚ ਫਰਕ ਕਰਦੇ ਹੋਣ, ਪਰ ਜ਼ਿਆਦਾਤਰ ਹੁਣ ਪੰਜਾਬ ਦੇ ਹਵਾਲੇ ਨਾਲ ਤਾਂ ਇਹ ਪਾੜਾ ਕਾਫੀ ਹੱਦ ਤੱਕ ਮਿਟਦਾ ਜਾ ਰਿਹਾ, ਪਰ ਮਿਟ ਗਿਆ। ਪਰ ਮੈਂ ਅੱਜ ਜਿਹੜੇ ਨੁਕਤੇ ਤੁਹਾਡੇ ਮੂਹਰੇ ਇਸ ਖਬਰ ਨੂੰ ਲੈ ਕੇ ਆਇਆ, ਉਹ ਨੁਕਤਾ ਇਹ ਹੈ, ਕਹਿੰਦੇ ਜਦੋਂ ਬੱਚਾ ਜਨਮ ਲੈਂਦਾ ਤਾਂ ਜੱਚੇ ਬੱਚੇ ਦੀ ਸਿਹਤ ਦੇ ਵਿੱਚ ਉੱਥੇ ਸੁਧਾਰ ਵੱਧ ਦੇਖਿਆ ਗਿਆ ਜਿੱਥੇ ਜੱਚੇ ਦੀ ਮਾਂ ਸੇਵਾ ਸੰਭਾਲ ਕਰੇ। ਮਤਲਬ ਜਿਹੜੀ ਔਰਤ ਜਨਮ ਦੇ ਰਹੀ ਹੈ ਬੱਚੇ ਨੂੰ, ਉਸ ਡਿਲੀਵਰੀ ਤੋਂ ਬਾਅਦ, ਬੱਚੇ ਜਨਮ ਤੋਂ ਬਾਅਦ ਜੇ ਉਸ ਔਰਤ ਦੀ ਦੇਖ ਰੇਖ ਦੇ ਵਿੱਚ, ਸੰਭਾਲ ਦੇ ਵਿੱਚ ਉਹਦੀ ਮਾਂ ਲੱਗੀ ਹੋਵੇ ਤਾਂ ਜਲਦੀ ਸਿਹਤਯਾਬੀ ਔਰ ਚੰਗੀ ਤੰਦਰੁਸਤੀ ਛੇਤੀ ਆਉਂਦੀ ਹੈ। ਮਤਲਬ ਜਲਦੀ ਵੀ ਸਿਹਤਮੰਦ ਹੁੰਦਾ ਤੇ ਉਹਦੇ ਵਿੱਚ ਇੱਕ ਤੰਦਰੁਸਤੀ ਦਾ ਇੱਕ ਵੱਖਰਾ ਕਣ ਵੀ ਮਹਿਸੂਸ ਕੀਤਾ ਜਾਂਦਾ। ਇਹ ਇਹ ਖੋਜ ਰਿਪੋਰਟ ਹੈ ਜਿਹੜੀ ਮੈਂ ਗੱਲ ਕਰ ਰਿਹਾ। 16% ਤੋਂ ਵੱਧ ਇਹ ਇਜ਼ਾਫਾ ਦੇਖਿਆ ਗਿਆ ਕਿ ਜੇ ਸੱਸ ਜਾਂ ਕੋਈ ਹੋਰ ਰਿਸ਼ਤੇਦਾਰ ਉਸ ਔਰਤ ਦੀ ਸੰਭਾਲ ਕਰਦਾ ਬੱਚੇ ਨੂੰ ਜਨਮ ਦੇਣ ਵਾਲੀ ਦੀ, ਤਾਂ ਬੱਚੇ ਤੇ ਉਸ ਮਾਂ ਦੇ ਵਿੱਚ ਹੈ ਜਿਹੜੀ ਬਿਹਤਰ ਹੋਣ ਦੀ ਸਥਿਤੀ ਹੈ, ਜਲਦੀ ਤੰਦਰੁਸਤ ਹੋ ਕੇ ਹੈ ਆਮ ਰੂਟੀਨ ਵਾਲਾ ਜੀਵਨ ਜੀਣ ਦੀ ਉਹ ਹੈ, ਉਹਦੇ ਵਿੱਚ ਨਾਲੋਂ ਜੇ ਉਸ ਔਰਤ ਦੀ ਜਨਮ ਦੇਣ ਵਾਲੀ ਔਰਤ ਨੂੰ ਉਹਦੀ ਮਾਂ ਸੰਭਾਲਦੀ ਹੈ। ਸ਼ਾਇਦ ਇਹਦੇ ਵਿੱਚੋਂ ਹੀ ਪੁਰਾਣੇ ਬਜ਼ੁਰਗਾਂ ਨੇ ਫਾਰਮੂਲਾ ਕੱਢਿਆ ਹੋਵੇ ਕਿ ਪਹਿਲਾ ਜਵਾਕ ਭਾਈ ਐ ਪੇਕੇ ਹੋਵੋ, ਤਾਂ ਪਹਿਲੀ ਡਿਲੀਵਰੀ ਹੁੰਦੀ ਹੈ ਤੇ ਫਿਰ ਸਮਝ ਦਾ ਵਿਸ਼ਾ ਵੀ ਹੁੰਦਾ। ਇਹਦੇ ਵਿੱਚ ਇਹ ਵੀ ਨੁਕਤਾ ਹੈ, ਕਹਿੰਦੇ 70% ਜਦੋਂ ਬੱਚਾ ਜਨਮ ਲੈਂਦਾ ਉਹਦੀ ਦੇਖ ਰੇਖ ਵਾਲਿਆਂ ਦੇ ਫੈਸਲੇ ਹੀ ਪ੍ਰਭਾਵਸ਼ਾਲੀ ਤਰੀਕੇ ਨਾਲ ਲਾਗੂ ਹੁੰਦੇ ਨੇ। ਜਿਹੜਾ ਦੇਖ ਰਿਹਾ ਹੁੰਦਾ ਉਹ ਕਹਿੰਦਾ ਮੈਨੂੰ ਪਤਾ, ਚਾਹੇ ਉਹ ਦਾਦੀ ਹੋਵੇ ਕਹਿੰਦੇ, ਚਾਹੇ ਉਹ ਨਾਨੀ ਹੋਵੇ, ਚਾਹੇ ਉਹ ਮਾਂ ਹੋਵੇ। ਸੋ ਉਹਨਾਂ ਦਾ ਫੈਸਲਾ। ਇਹ ਖੋਜ ਰਿਪੋਰਟ 2018 ਤੋਂ 2020 ਤੱਕ ਚਾਰ ਸੂਬਿਆਂ ਤੇ ਆਧਾਰਿਤ ਹੈ, ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਪੰਜਾਬ। ਇਹਨਾਂ ਚਾਰੋਂ ਸੂਬਿਆਂ ਕਰਨਾਟਕ, ਮੱਧ ਪ੍ਰਦੇਸ਼, ਮਹਾਰਾਸ਼ਟਰ ਤੇ ਪੰਜਾਬ ਦੇ 28 ਜ਼ਿਲ੍ਹਾ ਹਸਪਤਾਲ ਚੁਣੇ ਇਹਨਾਂ ਨੇ, ਜਿਹਦੇ ਵਿੱਚ 18000 ਤੋਂ ਵੱਧ 18436 ਦੇ ਕਰੀਬ ਉਹ ਡਿਲੀਵਰੀ ਕੇਸ ਲਏ ਜਿਨ੍ਹਾਂ 'ਚ ਬੱਚਿਆਂ ਨੇ ਜਨਮ ਲਿਆ। ਇਹ 'ਚੋਂ 551 ਤੋਂ ਵੱਧ ਉਹ ਕੇਸ ਸੀ ਜਿੱਥੇ ਮਾਂ ਜਨਮ ਦੇਣ ਵਾਲੀ ਬੱਚੇ ਨੂੰ ਜਿਹਨੇ ਜਨਮ ਦਿੱਤਾ ਉਹਦੀ ਗਾਹਾਂ ਮਾਂ, ਮਤਲਬ ਜਵਾਕ ਦੀ ਨਾਨੀ ਸੰਭਾਲ ਰਹੀ ਸੀ। ਸੋ ਉਸ ਕੇਸ ਦੇ ਵਿੱਚ ਕਹਿੰਦੇ ਕਿ ਵੱਧ ਤੰਦਰੁਸਤੀ ਦੇਖੀ ਗਈ। ਨੁਕਤਾ ਕਮਾਲ ਦਾ ਬਈ। ਸੋ ਇਹ ਮਾਂ ਮਾਂ ਹੀ ਹੈ, ਚਾਹੇ ਉਹ ਜਨਮ ਦੇਣ ਵਾਲੀ ਹੋਵੇ ਤੇ ਚਾਹੇ ਜਨਮ ਦੇਣ ਵਾਲੀ ਦੀ ਨੂੰ ਗਾਹਾਂ ਸੰਭਾਲਣ ਵਾਲੀ ਦੀ ਮਾਂ ਹੋਵੇ। ਸੋ ਇਸ ਲਈ ਮੈਨੂੰ ਲੱਗਿਆ ਕਿ ਇਸ ਨੁਕਤੇ ਤੇ ਵੀ ਅੱਜ ਇੱਕ ਖੋਜ ਰਿਪੋਰਟ ਦੇ ਨਾਲ ਗੱਲ ਹੋਣੀ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ।